ਅੱਜ ਤੇ ਉਹ ਪਿਸ਼ਾਬ ਕਰ ਰਹੇ ਜੇ ਬੱਚੇ ਵਿੱਚ ਡਿੱਗ ਪੈਂਦੇ, ਕੌਣ ਜ਼ਿੰਮੇਵਾਰ ਸੀ? ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਸ਼ਰਾਬ ਪੀਤੀ, ਮੀਟ ਖਾਦਾ, ਫਿਰ ਉਸ ਤੋਂ ਬਾਅਦ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਜਾ ਕੇ ਡਿਊਟੀ ਕੀਤੀ ਸਾਰੀ ਰਾਤ। ਪ੍ਰਧਾਨ ਜੀ ਨੂੰ ਮਿਲੇ, ਸਭ ਕੁਝ ਮਿਲਿਆ, ਉਹ ਵੀ ਸਾਇਲੈਂਟ। ਭੈਣ ਮੇਰੀਏ, ਭੈਣ ਜੀ, ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਆ ਕਿ ਜਿਹੜਾ ਤੁਹਾਡੇ ਕੋਲ ਸੱਚਾਈ ਬਰਦਾਸ਼ਤ ਨਹੀਂ ਹੋਈ, ਤੁਸੀਂ ਉਸ ਬੇਅਦਬੀ ਨੂੰ ਲੁਕਾਉਣ ਦੀ ਖਾਤਰ ਕਿਸੇ ਕਦੀ ਕਿਸੇ ਤੇ ਉਂਗਲ ਚੁੱਕਤੀ, ਕਦੀ ਕਿਸੇ ਤੇ ਉਂਗਲ ਚੁੱਕਤੀ, ਇਹਦੇ ਨਾਲ ਬੇਅਦਬੀ ਨਹੀਂ ਰੁਕਣੀ। ਸ਼੍ਰੀ ਦੁਰਗਿਆਣਾ ਤੀਰਥ ਵਿੱਚ ਇੱਕ ਬੀਬੀ ਨੇ ਪੰਜਾਬੀ ਗਾਣੇ ਲਾ ਕੇ ਡਾਂਸ ਕੀਤਾ, ਉਹਦੇ ਵੱਲੋਂ ਵੀ ਮੇਰੇ ਵੱਲੋਂ ਆਵਾਜ਼ ਚੁੱਕੀ ਗਈ, ਕਮੇਟੀ ਚੁੱਪ। ਮੈਂ ਡਾਕਟਰ ਕੇਸ਼ ਜੀ ਇਹ ਕਹਿਣਾ ਚਾਹੁੰਦਾ ਆ ਕਿ ਉਹ ਵੱਡੇ ਹਨੂਮਾਨ ਜੀ ਤੋਂ ਵੱਡਾ ਸੀ ਜਿਹਦਾ ਤੁਸੀਂ ਆਸ਼ੀਰਵਾਦ ਲੈਣ ਡੇ ਸੀ, ਵੱਡੇ ਹਨੂਮਾਨ ਜੀ ਦਾ ਕਿਉਂ ਨਹੀਂ ਤੁਸੀਂ ਆਸ਼ੀਰਵਾਦ ਲਿਆ? ਤੇ ਜਿਹੜੇ ਪਦਾਧਿਕਾਰੀ ਕੋਲ ਖਲੋਤੇ ਸੀ ਉਹ ਗੋਲਕ ਵੱਲ ਵੇਖਣ ਡੇ ਸੀ ਕਿ ਉਹ ਇਦਾਂ ਹੀ ਜਿਵੇਂ ਉਹਨਾਂ ਨੇ ਕਦੀ ਪੈਸਾ ਨਹੀਂ ਵੇਖਿਆ। ਤੁਹਾਡੇ ਮਾਧਿਅਮ ਰਾਹੀਂ ਭੈਣ ਜੀ ਨੂੰ ਪੁੱਛਣਾ ਚਾਹੁੰਦਾ ਆ ਤੇ ਤੁਸੀਂ ਕਿਸ ਬਿਨਾਹ ਤੇ ਚੋਲੇ ਤੇ ਉਂਗਲ ਚੁੱਕੀ ਆ, ਇਸ ਚੀਜ਼ ਦਾ ਵੀ ਤੁਹਾਨੂੰ ਸਪਸ਼ਟੀਕਰਨ ਦੇਣਾ ਪਏਗਾ। ਤੁਸੀਂ ਵਲੰਟੀਰਾਂ ਦੇ ਹੱਥ ਜਿਹੜੀ ਬਾਗਡੋਰ ਦੇਤੀ, ਖੁਦਾ ਨਾ ਖਾਸਤਾ, ਮੈਂ ਤੇ ਕਹਿੰਦਾ ਮਹਾਰਾਜ ਬਾਲਾ ਜੀ ਸਰਕਾਰ ਕੁਛ ਨਾ ਕਰੇ, ਜੇ ਅਬੀ ਨਬੀ ਹੁੰਦੀ ਆ ਉੱਥੇ ਕਮੇਟੀ ਜ਼ਿੰਮੇਦਾਰ ਹੋਏਗੀ ਕਿ ਉਹ ਵਲੰਟੀਅਰ ਜ਼ਿੰਮੇਦਾਰ ਹੋਣਗੇ? ਇਸ ਚੀਜ਼ ਦਾ ਵੀ ਤੁਹਾਨੂੰ ਜਵਾਬ ਦੇਣਾ ਪਏਗਾ। ਜੇ ਕਮੇਟੀ ਜਵਾਬ ਨਹੀਂ ਦਿੰਦੀ, ਪ੍ਰਧਾਨ ਜੀ ਜਵਾਬ ਨਹੀਂ ਦਿੰਦੇ, ਮੇਰੇ ਵੱਲੋਂ ਮਰਨ ਵਰਤ ਤੇ ਵੀ ਬਿਹਾ ਜਾਏਗਾ ਇਹਨਾਂ ਦੇ ਖਿਲਾਫ। ਕੋਈ ਆ ਕੇ ਟੱਲ ਵਜਾ ਕੇ ਇਹਨਾਂ ਨੂੰ ਉਠਾ ਨਾ ਜਾਵੇ, ਇਹਨਾਂ ਦੀ ਨੀਂਦ ਨਾ ਖਰਾਬ ਹੋ ਜੇ, ਇਹ ਡਿਸਟਰਬ ਨਾ ਹੋ ਜਾਣਾ। ਟੱਲ ਇਸ ਕਰਕੇ ਇਹਨਾਂ ਨੇ ਬੰਦ ਕੀਤੇ ਆ। ਵੱਡੇ ਹਨੂਮਾਨ ਜੀ ਦੇ ਮੰਦਿਰ ਲੋਕੀ ਦਰਸ਼ਨ ਕਰਨ ਆਉਂਦੇ ਨੇ, ਰਸ਼ ਬੜਾ ਆ, ਰਸ਼ ਹੋਣ ਕਰਕੇ ਮੰਦਿਰ ਵੀ ਬੰਦ ਕਰ ਦੇਣਗੇ। ਕੀ ਭੈਣ ਜੀ, ਮੈਂ ਇਹ ਪੁੱਛਣਾ ਚਾਹੁੰਦਾ ਆ ਕਿ ਤੁਹਾਡੀ ਕਮੇਟੀ ਦੇ ਬੰਦੇ ਕਿੰਨੇ ਸੌਂਫੀ ਨੇ ਤੇ ਕਿੰਨੇ ਸ਼ਰਾਬ ਪੀਂਦੇ ਨੇ, ਤੁਸੀਂ ਸਪਸ਼ਟ ਕਰੋ ਇਸ ਚੀਜ਼ ਤੇ।
ਅੰਮ੍ਰਿਤਸਰ ਦੇ ਵਿੱਚ ਲੰਗੂਰ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਪੂਰੀ ਦੁਨੀਆ ਦੀ ਜਿਹੜੀ ਨਿਗਾਹ ਹੈ ਉਹ ਅੰਮ੍ਰਿਤਸਰ ਤੇ ਟਿਕੀ ਹੋਈ ਹੈ। ਲੇਕਿਨ ਤਰਾਸਦੀ ਦੂਜੇ ਪਾਸੇ ਹੈ, ਜਿੱਥੇ ਇਹ ਸਾਰੇ ਲੰਗੂਰ ਜਿਹੜੇ ਬਾਣੇ ਸੱਜਦੇ ਨੇ, ਜਿਹੜੇ ਮੰਡਲੀਆਂ ਹੁੰਦੀਆਂ ਨੇ, ਜਿਹੜੀਆਂ ਮੂਰਤੀਆਂ ਹੁੰਦੀਆਂ ਨੇ, ਨਤਮਸਤਕ ਹੋਣ ਜਾਂਦੀਆਂ ਨੇ, ਉਹ ਸਥਾਨ ਉਹ ਦੁਰਗਿਆਣਾ ਤੀਰਥ ਸੁਰਖੀਆਂ ਦੇ ਵਿੱਚ ਹੈ, ਵਿਵਾਦਾਂ ਦੇ ਵਿੱਚ ਹੈ। ਵਿਵਾਦਾਂ ਵਿੱਚ ਧਰਮਸਥਾਨ ਨਹੀਂ ਹੁੰਦਾ, ਜਿਹੜੀਆਂ ਕਮੇਟੀਆਂ ਉੱਥੇ ਬੈਠੀਆਂ ਨੇ, ਜਿਹੜੇ ਉੱਥੋਂ ਦੇ ਪ੍ਰਬੰਧ ਚਲਾ ਰਹੇ ਨੇ, ਉਹਨਾਂ ਕਰਕੇ ਵਿਵਾਦ ਬਣੇ ਹੋਏ ਨੇ, ਕਿਉਂਕਿ ਉੱਥੇ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ, ਲਗਾਤਾਰ ਸਵਾਲ ਉੱਠ ਰਹੇ ਨੇ, ਲਗਾਤਾਰ ਸਨਾਤਨੀ ਨੇ ਜਿਹੜੇ ਵਿਸ਼ਵ ਗੁਰੂ ਨੇ, ਜਿਹੜੇ ਮਹੰਤ ਨੇ, ਉਹ ਲਗਾਤਾਰ ਸਵਾਲ ਖੜੇ ਕਰ ਰਹੇ ਨੇ, ਲਗਾਤਾਰ ਵਿਵਾਦਾਂ ਦੇ ਘੇਰੇ ਵਿੱਚ ਹੈ। ਲੇਕਿਨ ਕਮੇਟੀ ਵੱਲੋਂ ਕੋਈ ਉਸ ਦੇ ਸਾਫ਼ ਸਪਸ਼ਟ ਜਵਾਬ ਨਹੀਂ ਦੇਖਣ ਨੂੰ ਮਿਲ ਰਹੇ। ਜੋ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਚਾਹੇ ਉਹ ਬੱਚਿਆਂ ਦੇ ਪਿਸ਼ਾਬ ਕਰਦਿਆਂ ਦੀ ਹੈ, ਜਾਂ ਉਹ ਜਿਹੜੀ ਮੂਰਤੀਆਂ ਲੜੀਆਂ ਉਸ ਦੀ ਹੈ, ਜਾਂ ਮੰਦਰਾਂ ਦੇ ਜਿਹੜੇ ਟੱਲ ਬੰਨ੍ਹ ਦਿੱਤੇ ਗਏ ਉਸ ਦੀ ਹੈ, ਤਮਾਮ ਜੇਕਰ ਮੈਂ ਗੱਲ ਕਰਾਂ ਬੇਅਦਬੀਆਂ ਦੀ ਜਾਂ ਇਹਨਾਂ ਘਟਨਾਵਾਂ ਦੀ, ਇਹਨਾਂ ਵਿਵਾਦਾਂ ਦੀ, ਤੇ ਇੱਕ ਲੰਬੀ ਲਿਸਟ ਹੈ।
ਲੇਕਿਨ ਕਿਤੇ ਨਾ ਕਿਤੇ ਹੁਣ ਇਸ ਨੂੰ ਲੈ ਕੇ ਰੋਸ਼ ਪਾਇਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਇਹ ਨਰਾਤੇ ਸਮਾਪਤ ਹੋਣ ਤੇ ਆ ਰਹੇ ਨੇ, ਜਿਹੜੇ ਲੰਗੂਰ ਬਣੇ ਨੇ ਉਹਨਾਂ ਨੇ ਇਸ਼ਨਾਨ ਕਰਨਾ ਹੈ, ਉਸ ਤੋਂ ਬਾਅਦ ਜਿਹੜਾ ਰਾਵਣ ਨੂੰ ਤੀਰ ਮਾਰਨ ਤੋਂ ਬਾਅਦ ਦੁਸਹਿਰੇ ਤੋਂ ਬਾਅਦ ਬਾਣੇ ਬਦਲਣੇ ਨੇ, ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਇਸ਼ਨਾਨ ਕਿੱਥੇ ਕਰਨਾ ਹੈ ਵੱਡਾ ਸਵਾਲ ਹੈ। ਜੋ ਬੱਚਿਆਂ ਵੱਲੋਂ ਇਹ ਪਿਸ਼ਾਬ ਕੀਤਾ ਗਿਆ, ਉਸ ਤੋਂ ਬਾਅਦ ਉਹ ਕਿੱਥੇ ਇਸ਼ਨਾਨ ਕਰਨਗੇ? ਸਰੋਵਰ ਦੀ ਸ਼ੁੱਧੀਕਰਨ ਨੂੰ ਲੈ ਕੇ ਕਮੇਟੀ ਵੱਲੋਂ ਹਜੇ ਤੱਕ ਕੋਈ ਫੈਸਲਾ ਨਹੀਂ ਸੁਣਨ ਨੂੰ ਮਿਲਿਆ, ਕੋਈ ਵੀ ਪ੍ਰੈਸ ਕਾਨਫਰੰਸ ਰਾਹੀਂ ਜਾਂ ਕਿਸੇ ਵੀ ਜ਼ਰੀਏ ਦੇ ਰਾਹੀਂ ਜਵਾਬ ਨਹੀਂ ਮਿਲਿਆ। ਇਹ ਵੱਡੇ ਸਵਾਲ ਨੇ, ਸੋ ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਮੌਜੂਦ ਨੇ। ਰਾਮ ਰਾਮ ਮਹਾਰਾਜ ਜੀ।
ਰਾਮ ਰਾਮ ਜੀ। ਸਾਰੇ ਸਨਾਤਨੀਆਂ ਨੂੰ ਸਭ ਤੋਂ ਪਹਿਲਾਂ ਨਵਰਾਤਰਿਆਂ ਦੀਆਂ, ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ।
ਮਹਾਰਾਜ ਜੀ, ਸਭ ਤੋਂ ਪਹਿਲਾਂ ਹੀ ਸਵਾਲ ਹੈ, ਜੋ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਪਾਵਨ ਪਵਿੱਤਰ ਤਿਉਹਾਰ ਚੱਲ ਰਿਹਾ, ਨਵਰਾਤਰੇ ਚੱਲ ਰਹੇ ਨੇ, ਤੇ ਦੂਜੇ ਪਾਸੇ ਦੁਰਗਿਆਣਾ ਤੀਰਥ ਜਿੱਥੇ ਸਾਰੀ ਦੁਨੀਆ ਜਾਂਦੀ ਹੈ ਤੇ ਵਿਵਾਦਾਂ ਦੇ ਘੇਰੇ ਵਿੱਚ ਆ ਲਗਾਤਾਰ, ਜੋ ਕੁਝ ਉੱਥੇ ਤਸਵੀਰਾਂ ਸਾਹਮਣੇ ਆ ਰਹੀਆਂ, ਤੁਸੀਂ ਵੀ ਲਗਾਤਾਰ ਉੱਥੇ ਆਉਂਦੇ ਜਾਂਦੇ ਰਹਿੰਦੇ ਹੋ, ਪ੍ਰਬੰਧ ਦੇਖਦੇ ਹੋ, ਲੇਕਿਨ ਤਸਵੀਰਾਂ ਜਦੋਂ ਉੱਥੋਂ ਵਾਇਰਲ ਹੁੰਦੀਆਂ ਨੇ, ਸਭ ਤੋਂ ਪਹਿਲਾਂ ਕਿੰਨੀ ਕੁ ਠੇਸ ਪਹੁੰਚਦੀ ਹੈ ਮਨ ਨੂੰ ਜਦੋਂ ਇੱਥੇ ਬੈਠੇ ਹੋ ਤਸਵੀਰਾਂ ਪਹੁੰਚਦੀਆਂ ਨੇ ਤੁਹਾਡੇ ਕੋਲ?
ਦੱਸਿਆ ਕੀ ਹੈ ਜੀ, ਸਭ ਤੋਂ ਜ਼ਿਆਦਾ ਇੱਕ ਮੈਂ ਅੱਜ ਇਹ ਸਪਸ਼ਟ ਕਰ ਦਿੰਦਾ ਆ, ਸ਼੍ਰੀ ਦੁਰਗਿਆਣਾ ਤੀਰਥ ਹਰ ਇੱਕ ਹਿੰਦੂ ਦੀ ਆਸਥਾ ਦਾ ਕੇਂਦਰ ਆ। ਉੱਥੇ ਇਹੋ ਜਿਹੀਆਂ ਘਟਨਾ ਹੋਣੀਆਂ ਮਨ ਨੂੰ ਝੰਜੋੜਨ ਵਾਲੀਆਂ ਗੱਲ ਆ। ਕਮੇਟੀ ਕਿੱਥੇ ਆ? ਉਹਨਾਂ ਦੇ ਜਿਹੜੇ ਸੇਵਾਦਾਰ ਉਹ ਕਿੱਥੇ ਨੇ? ਇਹ ਜਿਹੜਾ ਨਾਂ ਦੀ ਹੀ ਸਿਕਿਉਰਿਟੀ ਉੱਥੇ ਹੈਗੀ ਆ। ਵੇਖੋ ਜੀ, ਸਭ ਤੋਂ ਪਹਿਲਾਂ ਇਹ ਵੇਖੋ ਜੀ, ਪਹਿਲੇ ਨਵਰਾਤਰੇ ਸ਼੍ਰੀ ਭਾਗਵਤ ਗੀਤਾ ਜੀ ਦੇ ਅੰਗ ਪਾੜੇ ਗਏ। ਉਹਦੇ ਵਿੱਚ ਇਹਨਾਂ ਵੱਡੇ ਹਨੂਮਾਨ ਜੀ ਦੇ ਵਾਈਸ ਚੇਅਰਮੈਨ ਸੋਮਦੇਵ ਜੀ ਨੇ ਆਵਾਜ਼ ਚੁੱਕੀ ਤੇ ਕਮੇਟੀ ਦੇ ਪ੍ਰਧਾਨ ਸਾਇਲੈਂਟ, ਚੁੱਪ, ਉਹਨਾਂ ਦੀ ਚੁੱਪ ਚੁੱਪੀ। ਉਸ ਤੋਂ ਦੋ ਦਿਨ ਬੀਤਣ ਬਾਅਦ ਸ਼੍ਰੀ ਦੁਰਗਿਆਣਾ ਤੀਰਥ ਸਰੋਵਰ ਵਿੱਚ ਜਿਹੜਾ ਕਿ ਸਰੋਵਰ ਦੀ ਕਾਰ ਸੇਵਾ ਹੋਈ ਸੀ, ਉਹਦੀ ਸ਼ੁੱਧੀਕਰਨ ਹੋਈ ਸੀ, ਕਾਫੀ ਇਹ ਸਥਾਨਾਂ ਦਾ ਜਲ ਲਿਆ ਕੇ ਉਹ ਸਰੋਵਰ ਵਿੱਚ ਪਾਇਆ ਗਿਆ ਸੀ। ਉੱਥੇ ਦੋ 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 ਬੱਚੇ ਬਾਥਰੂਮ ਕਰ ਰਹੇ ਨੇ। ਸਭ ਤੋਂ ਤੇ ਸ਼ਰਮ ਵਾਲੀ ਇਹ ਗੱਲ ਆ ਕਿ ਉੱਥੋਂ ਦੀ ਸਿਕਿਉਰਿਟੀ ਕਿੱਥੇ ਸੀ, ਮੈਨੇਜਮੈਂਟ ਕਿੱਥੇ ਸੀ? ਚਲੋ ਉਹ ਬੱਚੇ ਹੀ ਅੱਜ ਤੇ ਉਹ ਪਿਸ਼ਾਬ ਕਰ ਰਹੇ, ਜੇ ਬੱਚੇ ਵਿੱਚ ਡਿੱਗ ਪੈਂਦੇ ਕੌਣ ਜ਼ਿੰਮੇਵਾਰ ਸੀ? ਜੇ ਬੱਚਿਆਂ ਨੇ ਪਿਸ਼ਾਬ ਕੀਤਾ, ਉਹ ਪਾਣੀ ਦੂਸ਼ਿਤ ਹੋ ਗਿਆ। ਅਸੀਂ ਕਮੇਟੀ ਕੋ ਇੱਕੋ ਗੱਲ ਪੁੱਛਦੇ ਪਏ ਆ ਕਿ ਦੁਸਹਿਰੇ ਵਾਲੇ ਦਿਨ ਲੰਗੂਰਾਂ ਨੇ ਰਾਵਣ ਨੂੰ ਤੀਰ ਮਾਰਨਾ ਆ, ਤੀਰ ਮਾਰ ਕੇ ਅਗਲੇ ਦਿਨ ਉਹਨਾਂ ਨੇ ਆ ਕੇ ਇਸ਼ਨਾਨ ਕਰਨਾ ਹੈ, ਆਪਣੇ ਵਸਤਰ ਚੇਂਜ ਕਰਨੇ ਨੇ ਤੇ ਬੜੇ ਹਨੂਮਾਨ ਜੀ ਦੇ ਮੱਥਾ ਟੇਕਣਾ ਆ। ਕਮੇਟੀ ਕੋ ਸਾਡਾ ਇੱਕ ਨਿੱਕਾ ਜਿਹਾ ਸਵਾਲ ਆ ਕਿ ਉਹ ਜਿਹੜੇ ਲੰਗੂਰ ਆ ਇਸ਼ਨਾਨ ਕਿੱਥੇ ਕਰਨਗੇ? ਕੀ ਇਸ਼ਨਾਨ ਜਿਹੜਾ ਸਰੋਵਰ ਦੇ ਵਿੱਚ ਪਿਸ਼ਾਬ ਕੀਤਾ ਉੱਥੇ ਕਰਾਉਣਗੇ ਜਾਂ ਕੋਈ ਇਹਨਾਂ ਨੇ ਅਲੱਗ ਅਵਸਥਾ ਕੀਤੀ ਆ? ਇਸ ਸਬੰਧ ਵਿੱਚ ਕਮੇਟੀ ਮੌਨ ਆ।
ਕਮੇਟੀ ਕਿਉਂ ਨਹੀਂ ਬੋਲਦੀ ਪਈ? ਇਹ ਇੱਕ ਮੈਂ ਸਪਸ਼ਟ ਇਹ ਗੱਲ ਕਰ ਦੇਣਾ ਚਾਹੁੰਦਾ ਆ ਕਿ ਇਹ ਸ੍ਰੀ ਦੁਰਗਿਆਣਾ ਤੀਰਥ ਕਿਸੇ ਕਮੇਟੀ ਦਾ ਨਹੀਂ ਹੈਗਾ, ਇਹ ਹਰ ਇੱਕ ਸਨਾਤਨੀ ਦਾ ਆ। ਹਰ ਇੱਕ ਸਨਾਤਨੀ ਨੂੰ ਪੁੱਛਣ ਦਾ ਹੱਕਦਾਰ ਆ। ਜੇ ਹਰ ਕੋਈ ਸਨਾਤਨੀ ਉੱਥੇ ਆ ਕੇ ਚੜਾਵਾ ਚੜਾਉਂਦਾ ਹੈ ਨਾ, ਉਸ ਸਨਾਤਨੀ ਨੂੰ ਹੱਕ ਵੀ ਹੈਗਾ ਆ ਕਿ ਮੰਦਿਰ ਦੇ ਵਿੱਚ ਬੇਅਦਬੀ ਹੋ ਰਹੀ ਆ, ਉਹਦਾ ਪੁੱਛਣ ਦਾ ਹੱਕ ਸਨਾਤਨੀ ਨੂੰ ਹੈਗਾ ਹੈ, ਸੰਤ ਨੂੰ ਹੈਗਾ ਆ। ਫਿਰ ਸ਼ੁਰੂ ਤੋਂ ਦੱਸਦਾ ਜੀ, ਪਹਿਲੋਂ ਸਟਾਰਟ ਜਦੋਂ ਨਿਊ ਅੰਮ੍ਰਿਤਸਰ ਮੰਦਿਰ ਬਣ ਰਿਹਾ ਸੀ, ਉੱਥੇ ਬੇਅਦਬੀ ਹੋਈ। ਮੈਂ ਰਿਟਨ ਚਿੱਠੀ ਲਿਖੀ ਪ੍ਰਧਾਨ ਜੀ ਨੂੰ, ਵਰਬਲ ਵੀ ਮਿਲਿਆ, ਪ੍ਰਧਾਨ ਜੀ ਸਾਇਲੈਂਟ, ਮੇਰੀ ਪਾਵਰ ਚੋਂ ਬਾਹਰ। ਉਸ ਤੋਂ ਬਾਅਦ ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਸ਼ਰਾਬ ਪੀਤੀ, ਮੀਟ ਖਾਦਾ। ਫਿਰ ਉਸ ਤੋਂ ਬਾਅਦ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਜਾ ਕੇ ਡਿਊਟੀ ਕੀਤੀ ਸਾਰੀ ਰਾਤ। ਪ੍ਰਧਾਨ ਜੀ ਨੂੰ ਮਿਲੇ, ਸਭ ਕੁਝ ਮਿਲਿਆ, ਉਹ ਵੀ ਸਾਇਲੈਂਟ, ਕੁਛ ਨਹੀਂ, ਠੰਡੇ ਬਿਸਤਰੇ 'ਚ। ਉਸ ਤੋਂ ਬਾਅਦ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਇੱਕ ਬੀਬੀ ਨੇ ਪੰਜਾਬੀ ਗਾਣੇ ਲਾ ਕੇ ਡਾਂਸ ਕੀਤਾ, ਉਹਦੇ ਵੱਲੋਂ ਵੀ ਮੇਰੇ ਵੱਲੋਂ ਆਵਾਜ਼ ਚੁੱਕੀ ਗਈ, ਕਮੇਟੀ ਚੁੱਪ। ਸ਼੍ਰੀ ਭਾਗਵਤ ਗੀਤਾ ਦਾ ਬੇਅਦਬੀ ਹੋਈ, ਕਮੇਟੀ ਚੁੱਪ। ਹੁਣ ਸਰੋਵਰ ਦਾ ਅਪਮਾਨ ਹੋਇਆ, ਸਰੋਵਰ ਦੇ ਵਿੱਚ ਪਿਸ਼ਾਬ ਕੀਤਾ ਗਿਆ ਆ, ਕਮੇਟੀ ਚੁੱਪ।
ਰਾਜਾ ਕਿੰਗ ਆਇਆ ਸੀਗਾ।
ਫਿਰ ਵੇਖੋ ਜੀ, ਸਭ ਤੋਂ ਵੱਡੀ ਗੱਲ, ਉਹ ਰਕੇਸ਼ ਤਰੀਨ ਜਿਹਨੂੰ ਰਾਜਾ ਕਿੰਗ ਕਿਹਾ ਜਾਂਦਾ ਸੀ, ਉਹਨੇ ਆ ਕੇ ਵੱਡੇ ਹਨੂਮਾਨ ਜੀ ਦੇ ਮੰਦਰ ਆ ਕੇ ਬੇਅਦਬੀ ਕੀਤੀ, ਸ੍ਰੀ ਸੀਤਲਾ ਮਾਤਾ ਜੀ ਦੇ ਮੰਦਰ ਬੇਅਦਬੀ ਬੇਅਦਬੀ ਕੀਤੀ। ਉਦੋਂ ਪਦ ਅਧਿਕਾਰੀ ਕੋਲ ਖਲੋਤੇ ਸੀ, ਕੋਲ ਖਲੋ ਕੇ ਬੇਅਦਬੀ ਕਰਾਈ। ਫਿਰ ਮੈਂ ਕਹਿਣ 'ਚ ਗੁਰੇਜ਼ ਨਹੀਂ ਕਰਾਂਗਾ ਕਿ ਜਿਹੜੇ ਵੱਡੇ ਹਨੂਮਾਨ ਜੀ ਦੇ ਮੰਦਰ ਦੇ ਚੇਅਰਮੈਨ ਨੇ ਡਾਕਟਰ ਰਕੇਸ਼ ਜੀ, ਉਹਨਾਂ ਦੇ ਸਿਰ ਤੇ ਸ੍ਰੀ ਵੱਡੇ ਹਨੂਮਾਨ ਜੀ ਦੇ ਮੰਦਰ ਸਾਹਮਣੇ ਉਹਨਾਂ ਨੇ ਉਹਦੇ ਸਿਰ ਤੇ ਹੱਥ ਰੱਖ ਕੇ ਮੰਤਰ ਮਾਰਿਆ। ਕਿਉਂ? ਮੈਂ ਡਾਕਟਰ ਰਕੇਸ਼ ਜੀ ਇਹ ਕਹਿਣਾ ਚਾਹੁੰਦਾ ਆ ਕਿ ਉਹ ਵੱਡੇ ਹਨੂਮਾਨ ਜੀ ਤੋਂ ਵੱਡਾ ਸੀ ਜਿਹਦਾ ਤੁਸੀਂ ਆਸ਼ੀਰਵਾਦ ਲੈਣ ਡੇ ਸੀ, ਵੱਡੇ ਹਨੂਮਾਨ ਜੀ ਦਾ ਕਿਉਂ ਨਹੀਂ ਤੁਸੀਂ ਆਸ਼ੀਰਵਾਦ ਲਿਆ? ਫਿਰ ਉਹਨੇ ਉੱਥੇ ਬਾਈਟ ਕੀਤੀ ਕਿ ਇੱਕ ਮੈਂ ਵਿਆਹ ਕਰਾਵਾਂਗਾ, ਇੱਕ ਮੇਰੀ ਗਰਲਫ੍ਰੈਂਡ ਹੋਏਗੀ, ਤੁਸੀਂ ਕਿਉਂ ਨਾ ਰੋਕਿਆ? ਸਾਡੇ ਮੰਦਰਾਂ ਵਿੱਚ ਉਹੋ ਜਿਹੇ ਸੰਦੇਸ਼ ਜਾਂਦੇ ਆ। ਉਹਦਾ ਘਰ ਵੇਖੋ ਜੀ, ਫਿਰ ਪੈਸੇ ਨੋਟ ਵਾਰ-ਵਾਰ ਕੇ ਸੁੱਟਣ ਡਿਆ ਸੀ, ਕਿਉਂ ਨਹੀਂ ਪੱਤਰਕਾਰੀਆਂ ਨੇ ਵੇਖਿਆ? ਵੀਡੀਓ ਦੇ ਵਿੱਚ ਸਾਫ਼ ਆ ਰਿਹਾ ਆ ਕਿ ਜਦੋਂ ਨੋਟ ਸੁੱਟ ਰਿਹਾ ਸੀ ਤੇ ਜਿਹੜੇ ਪੱਤਰਕਾਰੀ ਕੋਲ ਖਲੋਤੇ ਸੀ ਉਹ ਗੋਲਕ ਵੱਲ ਵੇਖਣ ਡੇ ਸੀ ਕਿ ਉਹ ਇਦਾਂ ਹੀ ਜਿਵੇਂ ਉਹਨਾਂ ਨੇ ਕਦੀ ਪੈਸਾ ਨਹੀਂ ਵੇਖਿਆ।
ਮਹਾਰਾਜ, ਲੜੀ ਹੈ ਨਾ ਇੱਥੇ ਬੇਅਦਬੀਆਂ ਦੀ, ਪਹਿਲਾਂ ਵੀ ਦੇਖਿਆ ਕੰਪਲੈਕਸ ਦੇ ਵਿੱਚ ਹੁੱਕੇ ਵਿਕਦੇ ਸੀਗੇ, ਕੀ ਕਮੇਟੀ ਦੀ ਨਿਗਾਹ 'ਚ ਉਹ ਨਹੀਂ ਸੀਗਾ? ਇੱਕ ਵੀਡੀਓ ਪਹਿਲਾਂ ਵੀ ਵਾਇਰਲ ਹੋਈ ਸੀ, ਹੁਣ ਫੇਰ ਇਹਨਾਂ ਦਿਨਾਂ 'ਚ ਵਾਇਰਲ ਹੋ ਰਹੀ ਹੈ, ਜਿੱਥੇ ਸੰਦੂਕ ਚੱਕਿਆ ਜਾ ਰਿਹਾ ਧਾਰਮਿਕ ਤਸਵੀਰਾਂ ਦੇ ਨਾਲ। ਲੜੀ ਹੈ, ਜੇਕਰ ਆਪਾਂ ਬੇਅਦਬੀਆਂ ਦੀ ਲਿਸਟ ਵੱਲ ਜਾਈਏ ਬਹੁਤ ਲੰਬੀ ਹੈ। ਜਦੋਂ ਅੱਜ ਕਮੇਟੀ ਦੀ ਆਪਸੀ ਪਾੜ ਪਿਆ, ਜਦੋਂ ਆਪਸੀ ਢਾਹ ਲੱਗੀ ਹੈ, ਜਦੋਂ ਆਪਸੀ ਵਿੱਚ ਸੰਬੰਧ ਖਰਾਬ ਹੋਏ ਹੈ ਤੇ ਕਾਰਵਾਈਆਂ ਕਰ ਰਹੇ, ਕੰਪਲੇਂਟਾਂ ਕਰ ਰਹੇ ਹੈ, ਲੇਕਿਨ ਵਾਈਸ ਚੇਅਰਮੈਨ ਦਾ ਕਹਿਣਾ ਹੈ, ਜਿਹੜੇ ਸੋਮਦੇਵ, ਉਹ ਕਹਿੰਦੇ ਕਿ ਪੁਲਿਸ ਜਿਹੜੀ ਆ ਉਹ ਕਾਰਵਾਈ ਨਹੀਂ ਕਰਦੀ, ਕਹਿੰਦੇ ਕਮੇਟੀ ਦਾ ਪ੍ਰਧਾਨ ਕਵੇ, ਕਮੇਟੀ ਕਵੇ, ਅਸੀਂ ਤਾਂ ਕਰਾਂਗੇ। ਜਦੋਂ ਆਪਸੀ ਲੜਾਈ ਹੁੰਦੀ ਹੈ ਉਦੋਂ ਦੇ ਕੰਪਲੇਂਟ ਦੇਣ ਲక్ష్ਮੀਕਾਂਤ ਚਾਵਲਾ ਜੀ ਜਾਂਦੇ ਨੇ, ਲੇਕਿਨ ਜਦੋਂ ਇਸ ਤਰੀਕੇ ਦਾ ਵਿਵਾਦ ਭਖਦਾ, ਜਦੋਂ ਬੇਅਦਬੀਆਂ ਹੁੰਦੀਆਂ, ਉਦੋਂ ਕਿਉਂ ਨਹੀਂ ਕੰਪਲੇਂਟਾਂ ਦਿੱਤੀਆਂ ਜਾਂਦੀਆਂ? ਉਦੋਂ ਉਹਨਾਂ ਦੇ ਮੰਦਰ ਦਾ ਇੱਕ ਚੇਅਰਮੈਨ ਕਹਿੰਦਾ ਹੈ ਕਿ ਸਾਨੂੰ ਪੁਲਿਸ ਕਹਿੰਦੀ ਅਸੀਂ ਪ੍ਰੈਸ਼ਰ ਦੇ ਵਿੱਚ, ਅਸੀਂ ਕਾਰਵਾਈ ਨਹੀਂ ਕਰ ਸਕਦੇ।
ਮੈਂ ਬਿਲਕੁਲ ਇਹ ਗੱਲ ਸਹੀ ਕਹਿੰਦਾ ਜੀ, ਜਿਹੜੇ ਉਹਨਾਂ ਦੇ ਵਾਈਸ ਚੇਅਰਮੈਨ ਆ, ਜਿਹੜੇ ਕਿ ਪੁਲਿਸ ਪ੍ਰਸ਼ਾਸਨ ਉੱਥੋਂ ਦਾ ਲੋਕਲ ਚੌਂਕੀ ਇੰਚਾਰਜ ਐਰਾ ਵਗੈਰਾ ਜੋ ਵੀ ਹੈਗੇ ਆ, ਉਹ ਪ੍ਰਧਾਨ ਦੇ ਪ੍ਰੈਸ਼ਰ ਹੇਠ ਕੰਮ ਕਰਦੇ ਨੇ, ਕੋਈ ਦੋ ਰਾਏ ਨਹੀਂ। ਵੇਖੋ ਜੀ, ਹਾਂ, ਜਿਹੜੀ ਤੁਸੀਂ ਕਿਹਾ ਨਿੱਜੀ ਲੜਾਈ, ਅੱਜ ਮੈਂ ਭੈਣ ਜੀ ਦੀ ਬਾਈਟ ਵੇਖ ਰਿਹਾ ਹਾਂ, ਮੇਰੇ ਮਾਨਯੋਗ ਭੈਣ ਆ ਲక్ష్ਮੀਕਾਂਤ ਚਾਵਲਾ ਜੀ ਬਾਈਟ ਦੇ ਰਹੇ ਸੀ ਕਿ ਕੁਝ ਕਹਿ ਰਹੇ ਵੀ ਕੁਝ ਸੰਤ ਦੇ ਵਾਸ ਵਿੱਚ
ਹੂੰ ਤੇ ਕੁਝ ਪੱਤਰਕਾਰ ਹੂੰ
ਕੁਝ ਪੱਤਰਕਾਰ। ਭੈਣ ਮੇਰੀਏ, ਭੈਣ ਜੀ, ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਆ, ਸੰਤ ਸਮਾਜ ਜਿਹੜਾ ਹੁੰਦਾ ਨਾ, ਤੁਹਾਨੂੰ ਆਇਨਾ ਦਿਖਾ ਰਿਹਾ ਆ, ਤੁਹਾਨੂੰ ਆਇਨਾ ਦਿਖਾ ਰਿਹਾ ਆ। ਜਿਹੜਾ ਕਿ ਪੱਤਰਕਾਰ ਭਾਈਚਾਰਾ ਆ, ਉਹ ਚੌਥਾ ਥੰਮ ਆ, ਜੋ ਸੱਚਾਈ ਆ ਉਹ ਤੁਹਾਡੇ ਆਮ ਜਨਤਾ ਦੇ ਵਿੱਚ ਪੇਸ਼ ਕਰ ਰਿਹਾ ਆ। ਕਿ ਜਿਹੜਾ ਤੁਹਾਡੇ ਕੋਲ ਸੱਚਾਈ ਬਰਦਾਸ਼ਤ ਨਹੀਂ ਹੋਈ, ਤੁਸੀਂ ਉਸ ਬੇਅਦਬੀ ਨੂੰ ਲੁਕਾਉਣ ਦੀ ਖਾਤਰ ਕਿਸੇ ਕਦੀ ਕਿਸੇ ਤੇ ਉਂਗਲ ਚੁੱਕਤੀ, ਕਦੀ ਕਿਸੇ ਤੇ ਉਂਗਲ ਚੁੱਕਤੀ, ਇਹਦੇ ਨਾਲ ਬੇਅਦਬੀ ਨਹੀਂ ਰੁਕਣੀ। ਤੁਹਾਨੂੰ ਜਵਾਬ ਦੇਣਾ ਪੈਣਾ ਆ ਕਿ ਤੁਸੀਂ ਲੰਗੂਰਾਂ ਦਾ ਇਸ਼ਨਾਨ ਵਾਸਤੇ ਕੀ ਅਰੇਂਜ ਕੀਤਾ ਆ। ਇਹਦੇ ਐਦਾਂ ਇੱਧਰ ਉੱਧਰ ਕਰਨ ਦੇ ਨਾਲ ਨਾ ਇਹ ਸਨਾਤਨੀ ਦੀ ਆਵਾਜ਼ ਨਹੀਂ ਬੰਦ ਹੋਣੀ, ਸੰਤਾਂ ਦੀ ਆਵਾਜ਼ ਨਹੀਂ ਬੰਦ ਹੋਣੀ, ਮੀਡੀਆ ਦੀ ਆਵਾਜ਼ ਨਹੀਂ ਬੰਦ ਹੋਣੀ। ਤੁਸੀਂ ਸੰਤ ਨੂੰ ਤੇ ਮੀਡੀਆ ਨੂੰ ਪ੍ਰੈਸ਼ਰ ਹੇਠ ਨਾ ਕਰੋ ਕਿ ਅਸੀਂ ਬੋਲ ਦਾਂਗੇ ਕਿ ਪ੍ਰੈਸ਼ਰ ਹੇਠ ਆ ਜਾਣਗੇ। ਉਹ ਜ਼ਮਾਨੇ ਗਏ। ਅੱਜ ਜਦੋਂ ਸੰਤ ਬਣਦਾ ਨਾ, ਆਪਣਾ ਪਿੰਡ ਦਾਨ ਕਰਕੇ ਬਣਦਾ ਆ। ਸਾਨੂੰ ਮੌਤ ਦਾ ਕੋਈ ਖੌਫ ਨਹੀਂ। ਇਹ ਮਤ ਸੋਚੋ ਕਿ ਤੁਸੀਂ ਸੰਤ ਸਮਾਜ ਤੇ ਚੋਲੇ ਤੇ ਉਂਗਲ ਚੁੱਕੋਗੇ। ਚੋਲਾ ਤੁਸੀਂ ਵੀ ਪਾਇਆ ਆ, ਇਹ ਵੱਖਰੀ ਗੱਲ ਹੈ, ਅਸੀਂ ਚੋਲਾ ਲਾਲ ਪਾਇਆ, ਤੁਸੀਂ ਚੋਲਾ ਚਿੱਟਾ ਪਾਇਆ ਆ। ਜੇ ਆਪਾਂ ਐ ਉਂਗਲ ਕਰਦੇ ਨਾ, ਤਿੰਨ ਉਂਗਲਾਂ ਸਾਡੇ ਵੱਲ ਵੀ ਆਉਂਦੀਆਂ ਆ। ਤੁਸੀਂ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਭੈਣ ਜੀ ਨੂੰ ਪੁੱਛਣਾ ਚਾਹੁੰਦਾ ਆ ਤੇ ਤੁਸੀਂ ਕਿਸ ਬਿਨਾ ਤੇ ਚੋਲੇ ਤੇ ਉਂਗਲ ਚੁੱਕੀ ਆ, ਇਸ ਚੀਜ਼ ਦਾ ਵੀ ਤੁਹਾਨੂੰ ਸਪਸ਼ਟੀਕਰਨ ਦੇਣਾ ਪਏਗਾ। ਦੂਜੀ ਗੱਲ, ਜੇ ਅਸਲ ਵਿੱਚ ਜਿਹੜਾ ਕਿ ਭੈਣ ਜੀ ਦੀ ਉਮਰ ਜ਼ਿਆਦਾ ਹੋ ਚੁੱਕੀ ਆ ਔਰ ਉਹਨਾਂ ਕੋਲ ਅਵਸਥਾ ਸਮੇਟੀ ਨਹੀਂ ਜਾਂਦੀ। ਅੱਜ ਵੀ ਉਹਨਾਂ ਨੇ ਆਪਣੀ ਇੱਕ ਬਾਈਟ ਦੇ ਵਿੱਚ ਇਹ ਗੱਲ ਕਹੀ ਆ ਕਿ ਸਾਢੇ ਚਾਰ ਸੌ ਬੱਚਾ ਜਿਹੜਾ ਕਿ ਬਾਹਰੋਂ ਸੇਵਾ ਕਰਨ ਆਇਆ ਆ, ਵਲੰਟੀਅਰ ਆਏ ਨੇ ਜਿਹੜੇ ਕਿ ਆਪਣੀ ਮਰਜ਼ੀ ਨਾਲ ਸੇਵਾ ਕਰ ਰਹੇ ਨੇ।
ਸਵੈਮ ਸੇਵਕ, ਵਲੰਟੀਅਰ।
ਉਹਨਾਂ ਦੀ ਬਾਈਟ ਤੋਂ ਹੀ ਇਹ ਸਾਫ਼ ਜ਼ਾਹਰ ਹੁੰਦਾ ਆ ਕਿ ਜਿਹੜੀ ਕਮੇਟੀ ਫੇਲ ਹੋ ਚੁੱਕੀ ਆ।
ਕਮੇਟੀ ਬਿਲਕੁਲ ਫੇਲ ਹੋ ਚੁੱਕੀ ਆ। ਇਹਨਾਂ ਦੇ ਜਿਹੜੇ ਪੇਡ ਸੇਵਾਦਾਰ ਆ, ਉਹ ਫੇਲ ਹੋ ਚੁੱਕੇ ਆ ਕਿ ਇਹਨਾਂ ਨੇ ਖੁਦ ਮੰਦਰ ਦੀ ਬਾਗਡੋਰ ਉਹ ਵਲੰਟਰੀਆਂ ਦੇ ਹੱਥ ਦੇਤੀ ਆ। ਮੈਂ ਇਹ ਪੁੱਛਣਾ ਚਾਹੁੰਦਾ ਭੈਣ ਜੀ, ਤੁਸੀਂ ਵਲੰਟਰੀਆਂ ਦੇ ਹੱਥ ਜਿਹੜੀ ਬਾਗਡੋਰ ਦੇਤੀ, ਖੁਦਾ ਨਾ ਖਾਸਤਾ, ਮੈਂ ਤੇ ਕਹਿੰਦਾ ਮਹਾਰਾਜ ਬਾਲਾ ਜੀ ਸਰਕਾਰ ਕੁਛ ਨਾ ਕਰੇ, ਜੇ ਅਭੀ ਨਬੀ ਹੁੰਦੀ ਆ, ਉੱਥੇ ਕਮੇਟੀ ਜ਼ਿੰਮੇਦਾਰ ਹੋਏਗੀ ਕਿ ਉਹ ਵਲੰਟੀਅਰ ਜ਼ਿੰਮੇਦਾਰ ਹੋਣਗੇ? ਇਸ ਚੀਜ਼ ਦਾ ਵੀ ਤੁਹਾਨੂੰ ਜਵਾਬ ਦੇਣਾ ਪਏਗਾ।
ਹੂੰ ਮਹਾਰਾਜ, ਇੱਥੇ ਇੱਕ ਸਵਾਲ ਹੁੰਦਾ, ਜਿਸ ਤਰੀਕੇ ਨਾਲ ਮੇਲਾ ਚੱਲ ਰਿਹਾ ਐਡਾ ਵੱਡਾ, ਹਜੇ ਵੀ ਤਿੰਨ ਚਾਰ ਦਿਨ ਬਾਕੀ ਨੇ ਨਰਾਤਿਆਂ ਦੇ, ਜਦੋਂ ਬਾਕੀ ਧਰਮ ਸਥਾਨਾਂ ਦੇ ਮੇਲੇ ਲੱਗਦੇ ਉੱਥੇ ਐਂਬੂਲੈਂਸ ਹੁੰਦੀ ਹੈ, ਉੱਥੇ ਮੈਡੀਕਲ ਟੀਮਾਂ ਪਹੁੰਚਦੀਆਂ ਨੇ, ਫਾਇਰ ਬ੍ਰਿਗੇਡ ਪਹੁੰਚਦੀ ਹੈ, ਪ੍ਰਸ਼ਾਸਨ ਦੀ ਗੱਡੀ ਲੱਗੀ ਹੁੰਦੀ, ਪ੍ਰਸ਼ਾਸਨ ਮੌਜੂਦ ਹੁੰਦਾ, ਸਾਫ ਸਫਾਈ ਦੇ ਪ੍ਰਬੰਧ ਹੁੰਦੇ, ਕਾਰਪੋਰੇਸ਼ਨ ਉੱਥੇ ਧਿਆਨ 'ਚ ਆਪਣੇ ਮਾਮਲਾ ਰੱਖਦਾ ਕਿ ਇੱਥੇ ਮੇਲਾ ਚੱਲ ਰਿਹਾ। ਦੁਰਗਿਆਣਾ ਤੀਰਥ ਦੇ ਵਿੱਚ ਕੋਈ ਇਸ ਤਰੀਕੇ ਦਾ ਪ੍ਰਬੰਧ ਨਹੀਂ ਦੇਖਣ ਨੂੰ ਮਿਲਿਆ। ਪਦ ਅਧਿਕਾਰੀ ਅਹੁਦੇਦਾਰ ਕਹਿੰਦੇ ਕਿ ਪ੍ਰਬੰਧ ਹੀ ਬੜੇ ਵਧੀਆ। ਉਹ ਕਿਹੜੇ ਪ੍ਰਬੰਧ ਵਧੀਆ ਨੇ ਜਿਹਦਾ ਉਹ ਜ਼ਿਕਰ ਕਰਦੇ ਨੇ, ਜਿਹੜਾ ਸਾਨੂੰ ਨਹੀਂ ਦਿਖ ਰਿਹਾ, ਜਨਤਾ ਨੂੰ ਨਹੀਂ ਦਿਖ ਰਿਹਾ, ਸਨਾਤਨੀਆਂ ਨੂੰ ਨਹੀਂ ਦਿਖ ਰਿਹਾ, ਮੀਡੀਆ ਨੂੰ ਨਹੀਂ ਦਿਖ ਰਿਹਾ, ਸੰਤਾਂ ਨੂੰ ਨਹੀਂ ਦਿਖ ਰਿਹਾ, ਕਿਹੜੇ ਪ੍ਰਬੰਧ ਨੇ?
ਪ੍ਰਬੰਧ ਬਹੁਤ ਵਧੀਆ ਨੇ ਜੀ। ਜਿਹੜੀ ਇਹਨਾਂ ਦੀ ਨਿੱਜੀ ਲੜਾਈ ਚੱਲ ਰਹੀ ਆ, ਇੱਕ ਭੈਣ ਲక్ష్ਮੀ ਕਾਂਤ ਚਾਵਲਾ ਨੇ ਸ਼੍ਰੀ ਦੁਰਗਿਆਣਾ ਤੀਰਥ ਮੰਦਰ ਤੇ ਲੈਟਰ ਪੈਡ ਤੇ, ਮੈਂ ਪੜ੍ਹਨ ਡਿਆ ਹਾਂ ਅੱਜ ਮੀਡੀਆ ਦੇ ਥਰੂ ਮੈਨੂੰ ਕੋ ਆਈ ਆ ਕਿ ਇਹਨਾਂ ਨੇ ਜਿਹੜੇ ਵੱਡੇ ਹਨੂਮਾਨ ਜੀ ਦੇ ਚੇਅਰਮੈਨ ਸਾਹਿਬ ਨੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਆ ਜੀ। ਕਿੰਨਾ ਵਧੀਆ ਕੰਮ ਕੀਤਾ ਆ। ਤੇ ਉਧਰੋਂ ਵੱਡੇ ਹਨੂਮਾਨ ਜੀ ਦੇ ਜਿਹੜੇ ਵਾਈਸ ਚੇਅਰਮੈਨ ਹੈ ਸੋਮਦੇਵ ਜੀ, ਉਹ ਚਿੱਠੀ ਲੈ ਕੇ ਇਹਨਾਂ ਨੂੰ ਕਹਿ ਰਹੇ ਨੇ ਕਿ ਤੁਹਾਨੂੰ ਕੋਈ ਅਖਤਿਆਰ ਨਹੀਂ ਹੈਗਾ ਮੈਨੂੰ ਬਰਖਾਸਤ ਕਰਨ ਦਾ, ਤੁਹਾਨੂੰ ਮੈਨੂੰ ਸੇਵਾ ਮੁਕਤ ਕਰਨ ਦਾ ਕੋਈ ਅਖਤਿਆਰ ਨਹੀਂ ਹੈਗਾ। ਵੇਖੋ ਜੀ ਕਿੰਨੇ ਵਧੀਆ ਪ੍ਰਬੰਧ ਚੱਲ ਰਹੇ ਨੇ। ਫਿਰ ਇੱਕ ਦੂਜੇ ਦੇ ਉੱਤੇ ਕੰਪਲੇਂਟਾਂ ਦੇ ਰਹੇ ਨੇ। ਭੈਣ ਜੀ, ਮੈਂ ਸਪਸ਼ਟ ਕਰਨਾ ਚਾਹੁੰਦਾ, ਨਿੱਜੀ ਲੜਾਈ ਇਹ ਆ, ਸੰਤ ਨਹੀਂ ਨਿੱਜੀ ਲੜਾਈ ਕਰਦੇ ਪਏ, ਮੀਡੀਆ ਨਹੀਂ ਨਿੱਜੀ ਲੜਾਈ ਕਰਦਾ ਪਿਆ, ਨਿੱਜੀ ਲੜਾਈ ਤੁਸੀਂ ਕਰਦੇ ਪਏ ਜੇ। ਤੁਸੀਂ ਆਪਣੀ ਨਿੱਜੀ ਲੜਾਈ ਵਿੱਚ ਸਨਾਤਨ ਨੂੰ ਢਾਹ ਲਾ ਰਹੇ ਜੇ, ਸਨਾਤਨ ਦਾ ਨੁਕਸਾਨ ਕਰ ਰਹੇ ਜੇ। ਤੁਸੀਂ ਇਸ ਮੁੱਦੇ ਤੇ ਆਓ ਕਿ ਜਿਹੜਾ ਕਿ ਦੁਸਹਿਰੇ ਤੋਂ ਬਾਅਦ ਤੁਸੀਂ ਲੰਗੂਰਾਂ ਨੂੰ ਇਸ਼ਨਾਨ ਕਰਾਉਣਾ, ਉਹ ਕਿੱਥੇ ਕਰਾਉਣਾ ਆ, ਉਸ ਚੀਜ਼ ਦਾ ਜਵਾਬ ਦਿਓ। ਸਾਡੇ ਮਨ ਨੂੰ ਵੀ ਸੰਤੁਸ਼ਟੀ ਹੁੰਦੀ ਕਿ ਭੈਣ ਜੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲਾਈਵ ਹੋ ਕੇ ਦੱਸ ਕੇ ਗਏ ਨੇ ਕਿ ਉੱਥੇ ਇਸ਼ਨਾਨ ਕਿੱਥੇ ਹੋਏਗਾ। ਇਹ ਚੀਜ਼ ਦਾ ਅਸੀਂ ਪੁਰਜ਼ੋਰ ਵਿਰੋਧ ਕਰਾਂਗੇ ਕਿ ਇਹਦੀ ਮੂਵਮੈਂਟ ਵੀ ਚੱਲੇਗੀ। ਜੇ ਕਮੇਟੀ ਜਵਾਬ ਨਹੀਂ ਦਿੰਦੀ, ਪ੍ਰਧਾਨ ਜੀ ਜਵਾਬ ਨਹੀਂ ਦਿੰਦੇ, ਮੇਰੇ ਵੱਲੋਂ ਮਰਨ ਵਰਤ ਤੇ ਵੀ ਬਿਹਾ ਜਾਏਗਾ ਇਹਨਾਂ ਦੇ ਖਿਲਾਫ, ਕਮੇਟੀ ਦੇ ਖਿਲਾਫ।
ਮਹਾਰਾਜ, ਜਿਸ ਤਰੀਕੇ ਦੀਆਂ ਹੁਣ ਉੱਥੇ ਤਸਵੀਰਾਂ ਵਾਇਰਲ ਹੁੰਦੀਆਂ ਨੇ, ਆਏ ਦਿਨ ਹੁੰਦੀਆਂ ਨੇ, ਚਾਹੇ ਉਹ ਟਾਲਾਂ ਦੇ ਮੂੰਹ ਬੰਨੇ ਹੋਏ ਹੈ ਹਨਾ, ਕਈਆਂ ਗਿਣਤੀਆਂ ਦੇ ਵਿੱਚੋਂ ਟਾਲੀ ਕੱਢ ਲਿੱਤੇ ਗਏ ਜਿਹੜੇ ਅੰਦਰ ਆਪਾਂ ਖੜਕਾਉਂਦੇ ਹਾਂ, ਵਜਾਉਂਦੇ ਹਾਂ, ਜਿਸ ਦੀ ਗੂੰਜ ਉੱਠਦੀ ਹੈ ਤੇ ਕਹਿੰਦੇ ਆ ਕਿ ਪੋਜ਼ੀਟਿਵਿਟੀ ਬਣਦੀ ਹੈ ਮੰਦਰ ਦੇ ਵਿੱਚ, ਨੈਗੇਟਿਵਿਟੀ ਖਤਮ ਹੁੰਦੀ ਹੈ। ਸਾਡੇ ਆਰਤੀਆਂ ਜਦੋਂ ਹੁੰਦੀਆਂ ਨੇ ਮੰਦਰ ਦੇ ਵਿੱਚ, ਆਰਤੀ ਵੇਲੇ ਅਸੀਂ ਟੱਲ ਵਜਾਉਂਦੇ ਹਾਂ, ਇੱਕ ਮਰਿਆਦਾ ਹੁੰਦੀ ਹੈ ਮੰਦਰ ਦੀ।
ਜਦੋਂ ਟੱਲਾਂ ਦੇ ਮੂੰਹ ਬੰਨੇ ਗਏ, ਉਹ ਕਹਿੰਦੇ ਆ ਕਿ ਸਮਾਂ ਬਹੁਤ ਲੈਂਦੀ। ਸਪਸ਼ਟੀਕਰਨ ਕੀ ਹੈ ਕਮੇਟੀ ਦਾ? ਕਹਿੰਦੇ ਕਿ ਸਮਾਂ ਲੈਂਦੇ ਆ ਲੰਗੂਰ, ਜਦੋਂ ਟੱਲ ਖੜਕਾਉਂਦੇ ਦੋ ਦੋ ਤਿੰਨ ਤਿੰਨ ਸੈਕਿੰਡ ਹਰ ਇੱਕ ਲੰਗੂਰ ਲੈਂਦਾ ਹੈ, ਤੇ ਉਸ ਤੋਂ ਬਾਅਦ ਜਦੋਂ ਅੱਗੇ ਅੱਗੇ ਜਾਂਦੇ ਤੇ ਉਹ ਭੀੜ ਵੱਧਦੀ ਹੈ। ਜਿੱਧਰੋਂ ਲੰਗੂਰ ਨਹੀਂ ਨਿਕਲਦੇ ਉੱਧਰ ਦੇ ਵੀ ਟੱਲਾਂ ਦੇ ਮੂੰਹ ਬੰਦ ਕੀਤੇ ਗਏ ਆ। ਹੁਣ ਸਵਾਲ ਇਹ ਉੱਠ ਰਿਹਾ, ਲੋਕ ਕਮੈਂਟਾਂ 'ਚ ਵੀ ਇਹ ਪੁੱਛਦੇ ਆ, ਸਾਡਾ ਵੀ ਮੀਡੀਆ ਦਾ ਸਵਾਲ ਹੈ ਕਿ ਜਦੋਂ ਕੱਲ੍ਹ ਨੂੰ ਕੋਈ ਉੱਥੇ ਆ ਕੇ ਕਹੇਗਾ ਕਿ ਮੈਨੂੰ ਧੂਫ ਦੀ ਸਮੈਲ ਚੜ੍ਹਦੀ ਹੈ, ਤੇ ਫਿਰ ਉਦੋਂ ਆਰਤੀ ਵੀ ਰੋਕਾਂਗੇ ਅਸੀਂ, ਧੂਫ ਵੀ ਉੱਥੇ ਧੁਖਾਉਣੀ ਬੰਦ ਕਰ ਦਿਆਂਗੇ, ਕਿ ਮਤਲਬ ਆਪਣੇ ਹਿਸਾਬ ਦੇ ਨਾਲ ਹੁਣ ਜੋ ਕੁਝ ਕਮੇਟੀ ਨੂੰ ਚੰਗਾ ਲੱਗੇਗਾ ਜਾਂ ਉਹ ਫਿਰ ਹੋਏਗਾ, ਜਾਂ ਧਰਮ ਗ੍ਰੰਥਾਂ ਤੋਂ ਅਲੱਗ ਹੋ ਕੇ, ਸੰਤਾਂ ਦੀ ਰਾਏ ਤੋਂ ਅਲੱਗ ਹੋ ਕੇ ਕਿ ਆਪਣਾ ਇੱਕ ਨਵਾਂ ਰੂਪ ਦੇਗੀ ਕਮੇਟੀ ਧਰਮ ਨੂੰ?
ਬਿਲਕੁਲ ਜੀ, ਤੁਹਾਡੀ ਇਹ ਗੱਲ ਬਿਲਕੁਲ ਸਹੀ, ਤੁਸੀਂ ਸਵਾਲ ਕੀਤਾ ਆ। ਮੈਂ ਮਾਨਯੋਗ ਡਾਕਟਰ ਕੇਸ਼ ਜੀ, ਵੱਡੇ ਹਨੂੰਮਾਨ ਦੇ ਚੇਅਰਮੈਨ ਜੀ ਨੇ, ਉਹਨਾਂ ਦੀ ਮੈਂ ਸੁਣੀ ਸੀ, ਕਹਿੰਦੇ ਜੀ ਰਸ਼ ਬਹੁਤ ਹੁੰਦਾ ਹੈ। ਮੈਂ ਡਾਕਟਰ ਸਾਹਿਬ ਨੂੰ ਇਹ ਸਵਾਲ ਪੁੱਛਦਾ ਆ, ਅੱਜ ਟੱਲ ਤੇ ਰਸ਼ ਹੈਗਾ ਤੇ ਵੱਡੇ ਹਨੂੰਮਾਨ ਜੀ ਦੇ ਮੰਦਿਰ ਤੇ ਵੀ ਬਹੁਤ ਰਸ਼ ਹੁੰਦਾ ਆ। ਕੱਲ੍ਹ ਨੂੰ ਤੁਸੀਂ ਉਹ ਵੀ ਮੰਦਿਰ ਬੰਦ ਕਰ ਦੋਗੇ ਕਿ ਉੱਥੇ ਰਸ਼ ਬੜਾ, ਅਸੀਂ ਦਰਸ਼ਨ ਬੰਦ ਕਰਨ ਲੱਗੇ ਆ? ਇਹ ਜਿਹੜਾ ਕੀ ਆ, ਇਹ ਗ੍ਰੰਥਾਂ ਨੂੰ ਝੁਠਲਾ ਕੇ ਕਮੇਟੀ ਆਪਣੀ ਮਨਮਰਜ਼ੀ ਕਰ ਰਹੀ ਆ। ਇਹਦੇ ਵਿੱਚ ਵੇਖੋ ਜੀ, ਜਦੋਂ ਅਸੀਂ ਟੱਲ ਵਜਾਉਂਦੇ ਆ, ਨੈਗੇਟਿਵਿਟੀ ਸਾਰੀ ਬਾਹਰ ਆਉਂਦੀ, ਊਰਜਾ ਆਉਂਦੀ ਆ। ਇਹਨਾਂ ਨੇ ਟੱਲ ਕਿਉਂ ਬੰਦ ਕੀਤੇ, ਕਾਹਦੇ ਵਾਸਤੇ ਬੰਦ ਕੀਤੇ? ਚਲੋ ਮੰਨ ਲਿਆ ਇਹਨਾਂ ਨੇ ਆਹ ਮੰਨ ਲੈਂਦੇ ਆ ਕਿ ਕਹਿੰਦੇ ਰਸ਼ ਆ, ਜਦੋਂ ਵਾਪਸੀ ਵੇਲੇ ਟੱਲ ਬੰਦ ਕੀਤੇ ਉਹ ਕਾਹਦੇ ਵਾਸਤੇ ਕੀਤੇ? ਉਹ ਟੱਲ ਇਸ ਕਰਕੇ ਬੰਦ ਕੀਤੇ ਆ ਕਿ ਕਮੇਟੀ ਸੁੱਤੀ ਪਈ ਆ, ਕੋਈ ਆ ਕੇ ਟੱਲ ਵਜਾ ਕੇ ਇਹਨਾਂ ਨੂੰ ਉਠਾ ਨਾ ਜਾਵੇ, ਇਹਨਾਂ ਦੀ ਨੀਂਦ ਨਾ ਖਰਾਬ ਹੋ ਜੇ, ਇਹ ਡਿਸਟਰਬ ਨਾ ਹੋ ਜਾਣਾ। ਟੱਲ ਇਸ ਕਰਕੇ ਇਹਨਾਂ ਨੇ ਬੰਦ ਕੀਤੇ ਆ। ਇਹ ਇਤਿਹਾਸ ਨੂੰ, ਗ੍ਰੰਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ, ਇਹਨਾਂ ਵਾਸਤੇ ਗਲਤ ਗੱਲ ਆ। ਇਸ ਚੀਜ਼ ਦਾ ਵੀ ਪ੍ਰਧਾਨ ਜੀ ਆ ਕੇ ਸਪਸ਼ਟੀਕਰਨ ਦੇਣ ਕਿ ਕੱਲ੍ਹ ਨੂੰ ਉੱਥੇ ਧੂਪ ਬੱਤੀ ਦਿਖਾਉਂਦਾ ਉਹਦਾ ਧੂੰਆਂ ਆਊਗਾ। ਵੱਡੇ ਹਨੂੰਮਾਨ ਜੀ ਦੇ ਮੰਦਿਰ ਲੋਕੀ ਦਰਸ਼ਨ ਕਰਨ ਆਉਂਦੇ ਨੇ, ਰਸ਼ ਬੜਾ ਆ, ਰਸ਼ ਹੋਣ ਕਰਕੇ ਮੰਦਿਰ ਵੀ ਬੰਦ ਕਰ ਦੇਣਗੇ। ਇਹ ਸਾਡੇ ਗਲੇ 'ਚੋਂ ਗੱਲ ਨਹੀਂ ਲੱਥਦੀ ਕਿ ਟੱਲ ਇਸ ਕਰਕੇ ਬੰਦ ਕੀਤੇ ਨੇ। ਟੱਲ ਇਹਨਾਂ ਨੇ ਇਸ ਕਰਕੇ ਬੰਦ ਕੀਤੇ, ਕਮੇਟੀ ਸੁੱਤੀ ਪਈ ਆ ਕਿ ਉਹਨਾਂ ਨੂੰ ਕੋਈ ਠਾ ਨਾ ਸਕੇ।
ਆਪਣੇ ਸਪਸ਼ਟੀਕਰਨਾਂ ਦੇ ਵਿੱਚ ਵੀ ਕਈ ਵਾਰ ਪ੍ਰਧਾਨ ਸਾਹਿਬ ਆਪਾਂ ਫਸ ਜਾਂਦੇ, ਚਲੋ ਇੱਜ਼ਤ ਅਸੀਂ ਵੀ ਕਰਦੇ ਹਾਂ, ਉਹਨਾਂ ਨੇ ਵੀ ਚਲੋ ਇੱਕ ਉਹਨਾਂ ਦਾ ਵੀ ਇਤਿਹਾਸ ਰਿਹਾ, ਕਹਿੰਦੇ ਜਦੋਂ ਰਜੋਰ ਅੱਤਵਾਦ ਸੀਗਾ ਉਸ ਵੇਲੇ ਵੀ ਸੰਘਰਸ਼ ਕਰਦੇ ਰਹੇ ਆ, ਸਾਰੀਆਂ ਚੀਜ਼ਾਂ ਅਸੀਂ ਮੰਨਦੇ ਹਾਂ। ਲੇਕਿਨ ਹੁਣ ਜੋ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕੁਝ ਪਹਿਲਾਂ ਦੁਸਹਿਰਾ ਹੋਇਆ ਨਾ, ਪਿਛਲੇ ਸਾਲ ਦਾ ਦੁਸਹਿਰਾ, ਉੱਥੇ ਵੀ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਿ ਹਿੰਦੂ ਜਿਹੜੇ ਬਾਹਰ ਜਾ ਕੇ ਮਸਾਜਾਂ ਕਰਵਾਉਂਦੇ ਆ, ਜਾਂ ਅਸੀਂ ਉਹ ਸਿੱਧੇ ਤੌਰ ਤੇ ਲੋਕਾਂ ਨੇ ਕਿਹਾ ਕਿ ਸਾਨੂੰ ਤੁਸੀਂ ਅਯਾਸ਼ ਦੱਸ ਰਹੇ ਹੋ, ਹਿੰਦੂਆਂ ਨੂੰ ਅਯਾਸ਼ ਦੱਸ ਰਹੇ ਹੋ। ਹੁਣ ਜਿਹੜਾ ਸਪਸ਼ਟੀਕਰਨ ਦੇ ਦਿੱਤਾ ਉਹਨਾਂ ਨੇ, ਪੱਤਰਕਾਰਾਂ ਨੂੰ ਵੀ ਉਹਦੇ ਵਿੱਚ ਲੈ ਲਿਆ ਕਿ ਪੱਤਰਕਾਰ ਵੀ ਜਿਹੜਾ ਧਿਰ ਬਣਦੇ ਆ। ਮਤਲਬ ਕੀ ਹੁਣ ਮਤਲਬ ਕਮੇਟੀ ਚਾਹੁੰਦੀ ਕੀ ਹੈ, ਜਿਹੜੇ ਜਿਹੜੇ ਬਿਆਨ ਦੇ ਰਹੀ ਹੈ ਉਸ ਨੂੰ ਲੈ ਕੇ ਕੀ ਕੋਈ ਸਾਫ਼ ਸਪਸ਼ਟ ਜਵਾਬ ਨਹੀਂ ਮਿਲ ਰਿਹਾ, ਲੇਕਿਨ ਉਹ ਵਿੱਚੇ ਘੁੰਮੀ ਜਾ ਰਿਹਾ, ਉਸ ਨੂੰ ਲੈ ਕੇ ਕੋਈ ਹਜੇ ਹੱਲ ਨਹੀਂ ਕੱਢਿਆ ਜਾ ਰਿਹਾ ਕਿ ਬੱਚਿਆਂ ਨੇ ਜਿਹੜੀ ਇਹ ਚੀਜ਼ ਕਰ ਦਿੱਤੀ ਹੈ ਉਹਦਾ ਹੱਲ ਕਿੱਦਾਂ ਕੱਢਣਾ ਹੈ। ਹਿੰਦੂ ਜਥੇਬੰਦੀਆਂ ਕਹਿ ਰਹੀਆਂ ਨੇ, ਸ਼ਿਵ ਸੈਨਾ ਕਹਿ ਰਹੀ ਹੈ, ਭਗਵਾ ਸੈਨਾ ਕਹਿ ਰਹੀ ਹੈ ਅਸੀਂ ਧਰਨਾ ਦੇਵਾਂਗੇ, ਸੰਤ ਸਮਾਜ ਤੁਸੀਂ ਕਹਿੰਦੇ ਮੈਂ ਮਰਨ ਵਰਤ ਤੇ ਬੈਠ ਜਾਊਂਗਾ, ਕੋਈ ਹਾਈ ਕੋਰਟ ਜਾਣ ਦੀ ਗੱਲ ਕਰਦਾ, ਕੋਈ ਸੁਪਰੀਮ ਕੋਰਟ ਜਾਣ ਦੀ ਗੱਲ ਕਰਦਾ। ਲਗਾਤਾਰ ਇਸ ਤਰੀਕੇ ਦੇ ਸਵਾਲ ਖੜੇ ਹੋ ਰਹੇ ਨੇ। ਉਸ ਨੂੰ ਲੈ ਕੇ ਕਮੇਟੀ ਦਾ ਹਜੇ ਕੋਈ ਸਾਫ਼ ਸਪਸ਼ਟ ਬਿਆਨ ਨਹੀਂ ਆਇਆ, ਲੇਕਿਨ ਜੋ ਕੁਝ ਬਿਆਨ ਦਿੱਤੇ ਜਾ ਰਹੇ, ਪਿਛਲੀ ਭਗਦੜ ਮਚੀ ਸੀ ਦੁਸ਼ਹਿਰਾ ਗਰਾਊਂਡ ਦੇ ਵਿੱਚ, ਪ੍ਰਬੰਧ ਉੱਥੇ ਵੀ ਕੋਈ ਖਾਸ ਨਹੀਂ ਨਜ਼ਰ ਆਉਂਦੇ। ਇਸ ਵਾਰ ਕਿੱਦਾਂ ਦੇ ਪ੍ਰਬੰਧ ਹੋਣਗੇ ਉਹ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਲੱਗਦੇ ਨਹੀਂ ਹਰੇਕ ਪਾਸੋਂ ਹਰੇਕ ਪਾਸੋਂ ਜਦੋਂ ਫੇਲੀਅਰ ਹੁੰਦਾ ਤੇ ਉਹਦੀ ਜ਼ਿੰਮੇਵਾਰ ਕਿਤੇ ਨਾ ਕਿਤੇ ਕਮੇਟੀ ਬਣ ਜਾਂਦੀ ਅਖੀਰ ਤੇ।
ਵੇਖੋ ਜੀ, ਮੈਂ ਇੱਕ ਗੱਲ ਸਪਸ਼ਟ ਕਹਿਣਾ ਚਾਹੁੰਦਾ ਹਾਂ, ਜੇ ਮੰਦਿਰ ਵਿੱਚ ਚੰਗਾ ਕੰਮ ਹੋਊਗਾ ਉਹਦਾ ਸ਼੍ਰੇਅ ਪ੍ਰਧਾਨ ਨੂੰ ਜਾਏਗਾ, ਜੇ ਮਾੜਾ ਕੰਮ ਹੋਏਗਾ ਉਹ ਵੀ ਸ਼੍ਰੇਅ ਪ੍ਰਧਾਨ ਨੂੰ ਜਾਏਗਾ। ਪ੍ਰਧਾਨ ਨੂੰ ਨੈਤਿਕ ਆਧਾਰ ਤੇ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣੀ ਪਏਗੀ।
ਹੂੰ
ਲੈ ਕੇ ਜੇ ਭੈਣ ਜੀ ਤੁਹਾਡੇ ਕੋਲ ਕੰਮ ਨਹੀਂ ਨਾ ਹੋ ਰਿਹਾ, ਤੁਸੀਂ ਕਾਫੀ ਬਿਰਧ ਹੋ ਗਏ ਜੇ, ਤੁਸੀਂ ਛੱਡੋ, ਤੁਸੀਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ ਆ, ਜਾ ਕੇ ਤੁਸੀਂ ਰਾਮ ਰਾਮ ਕਰੋ।
ਹੂੰ ਹੂੰ
ਤੁਹਾਡੇ ਕੋਲ ਤੁਹਾਡੇ ਵਾਸਤੇ ਗੱਲ ਨਹੀਂ ਹੈਗੀ, ਤੁਹਾਡੇ ਮੋਢੇ ਵਰਤੇ ਜਾ ਰਹੇ ਨੇ, ਆਪਣੇ ਮੋਢੇ ਸਮੇਟੋ, ਤੁਹਾਡੇ ਮੋਢੇ ਵਰਤੇ ਜਾ ਰਹੇ ਨੇ।
ਹੂੰ
ਦੂਜੀ ਗੱਲ ਇੱਕ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਇਹਨਾਂ ਨੇ ਸਨਾਤਨਾਂ ਦੇ ਖਿਲਾਫ ਬੋਲਿਆ ਪਿਛਲੀ ਵਾਰ, ਉਹ ਚੀਜ਼ ਦੀ ਮੈਂ ਘੋਰ ਨਿੰਦਾ ਕਰਦਾ ਆ।
ਹੂੰ ਹੂੰ
ਕਿ ਭੈਣ ਜੀ ਮੈਂ ਇਹ ਪੁੱਛਣਾ ਚਾਹੁੰਦਾ ਆ ਕਿ ਤੁਹਾਡੀ ਕਮੇਟੀ ਦੇ ਬੰਦੇ ਕਿੰਨੇ ਸੌਂਫੀ ਨੇ ਤੇ ਕਿੰਨੇ ਸ਼ਰਾਬ ਪੀਂਦੇ ਨੇ, ਤੁਸੀਂ ਸਪਸ਼ਟ ਕਰੋ ਇਸ ਚੀਜ਼ ਤੇ।
ਹੂੰ ਮਤਲਬ ਸੰਤ ਸਮਾਜ ਵੀ ਗਲਤ ਹੈ, ਪੱਤਰਕਾਰ ਵੀ ਗਲਤ ਹੈ, ਸਨਾਤਨੀ ਵੀ ਗਲਤ ਹੋ ਗਏ, ਕਮੇਟੀ ਸਹੀ ਹੈ।
ਹਾਂ, ਕਮੇਟੀ ਸਹੀ ਆ, ਕਮੇਟੀ ਪੱਤਰਕਾਰ ਸੰਤ ਸਮਾਜ ਉਹ ਚੰਗਾ ਆ ਜਿਹੜਾ ਜਾ ਕੇ ਇਹਨਾਂ ਕੋਲ ਬਹਿ ਕੇ ਇਹਨਾਂ ਦੀ ਕਵੇ ਭੈਣ ਜੀ ਤੁਹਾਡੇ ਬਹੁਤ ਵਧੀਆ, ਤੁਹਾਡੇ ਬਹੁਤ ਵਧੀਆ, ਤੁਹਾਡੇ ਬਹੁਤ ਵਧੀਆ, ਉਹ ਸੰਤ ਸਮਾਜ ਸਹੀ ਆ, ਉਹ ਪੱਤਰਕਾਰ ਸਹੀ ਆ। ਜਿਹੜਾ ਸੰਤ ਇਹਨਾਂ ਨੂੰ ਆਇਨਾ ਦਿਖਾਉਂਦਾ ਕਿ ਤੁਹਾਡੀ ਗਲਤੀ ਇੱਥੇ ਹੈਗੀ ਆ, ਉਹ ਸੰਤ ਵੀ ਮਾੜਾ ਆ। ਜਿਹੜਾ ਪੱਤਰਕਾਰ ਇਹਨਾਂ ਨੂੰ ਜਾ ਕੇ ਇਹਨਾਂ ਦੀ ਗਲਤੀ ਦਾ ਅਹਿਸਾਸ ਕਰਾਉਂਦਾ ਆ, ਉਹ ਵੀ ਪੱਤਰਕਾਰ ਮਾੜਾ ਆ। ਮੈਂ ਤੇ ਭੈਣ ਜੀ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਆਪਾਂ ਇਸ ਚੀਜ਼ ਦਾ ਬਿਆਨ ਦਿਓ ਆ ਕੇ ਕਿ ਤੁਸੀਂ ਉਦਣ ਲੰਗੂਰਾਂ ਵਾਸਤੇ ਕੀ ਵਿਵਸਥਾ ਕੀਤੀ ਆ। ਵੈਸੇ ਤੇ ਮੈਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਹੋਇਆ ਆ ਕਿ ਉਹਦੇ ਵਿੱਚ ਮੈਂ ਲਿਖਿਆ ਆ ਕਿ ਉਸ ਦਿਨ ਸਪੈਸ਼ਲ ਕਾਰਪੋਰੇਸ਼ਨ ਦੇ ਟੈਂਕਰ ਲਗਾਏ ਜਾਣ, ਜਿਹੜੇ ਕਿ ਛੋਟੇ ਛੋਟੇ ਬੱਚੇ ਲੰਗੂਰ ਬਣੇ ਆਪਣਾ ਇਸ਼ਨਾਨ ਕਰਕੇ ਵੱਡੇ ਹਨੂੰਮਾਨ ਜੀ ਦੇ ਮੱਥਾ ਟੇਕਣ, ਆਪਣੇ ਕੱਪੜੇ ਚੇਂਜ ਕਰਕੇ ਮੱਥਾ ਟੇਕਣ। ਪਰ ਦੁਰਗਿਆਣਾ ਕਮੇਟੀ ਇਸ ਟਾਈਮ ਫੇਲ ਹੈਗੀ ਆ। ਭੈਣ ਜੀ ਨੇ ਆਪ ਹੀ ਸਵੀਕਾਰ ਕਰ ਲਿਆ ਕਿ ਮੈਂ ਵਲੰਟਰੀਆਂ ਦੇ ਹੱਥ ਦੇ ਦਿੱਤਾ ਸਭ ਕੁਛ, ਤੇ ਕਮੇਟੀ ਕਿੱਥੇ ਆ? ਕਮੇਟੀ ਦੀ ਕੀ ਜ਼ਿੰਮੇਵਾਰੀ ਆ? ਤੁਹਾਡੇ ਜਿਹੜੇ ਪੇਡ ਸੇਵਾਦਾਰ ਉਹਨਾਂ ਦੀ ਕੀ ਰਿਸਪੌਂਸਿਬਿਲਟੀ ਆ?
ਹੂੰ
ਉਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ।
ਉਹ ਕਹਿੰਦੇ ਅੱਜ ਕੱਲ੍ਹ ਪੇੜ ਹੈ ਹੀ ਨਹੀਂ। ਉਦੋਂ ਮੈਂ ਵੀ ਗਿਆ ਸੀਗਾ, ਕਹਿੰਦੇ ਪੇੜ ਸਾਡੇ ਕੋਲ ਕੋਈ ਹੈ ਹੀ ਨਹੀਂ, ਸਾਰੇ ਆਪ ਹੀ ਸੇਵਾਦਾਰ ਆਏ ਅੱਗੇ।
ਜਿਹੜੀ ਸਿਕਿਉਰਿਟੀ ਹੈ ਦੁਰਗਿਆਨੇ ਦੀ ਕਿੱਥੇ ਹੈਗੀ ਆ?
ਹੂੰ
ਜਿਨ੍ਹਾਂ ਨੂੰ ਤਨਖਾਹ ਦਿੰਦੇ ਆ ਦੁਰਗਿਆਨੇ ਦੀ ਸਿਕਿਉਰਿਟੀ ਉਹ ਕਿੱਥੇ ਹੈਗੀ ਆ? ਦੂਜੀ ਗੱਲ, ਜਦੋਂ ਉਹਨਾਂ ਨੂੰ ਪਤਾ ਹੀ ਵਿਸ਼ਵ ਭਰ ਦਾ ਮਸ਼ਹੂਰ ਮੇਲਾ ਲੱਗਣ ਜਾ ਰਿਹਾ ਆ, ਇਹਨਾਂ ਨੇ ਸਿਕਿਉਰਿਟੀ ਹਾਇਰ ਕਿਉਂ ਨਾ ਕੀਤੀ? ਇਹਨਾਂ ਨੂੰ ਪੈਸੇ ਦੀ ਕਮੀ ਆ, ਇਹਨਾਂ ਨੇ ਕਿਉਂ ਨਾ ਕੀਤੀ?
ਹੂੰ ਹੂੰ
ਇਹਨਾਂ ਦੀ ਗਲਤੀ ਆ, ਇਹਨਾਂ ਨੂੰ ਗਲਤੀ ਮੰਨਣੀ ਪਏਗੀ।
ਅ, ਮਹਾਰਾਜ, ਹੁਣ ਆਖਰੀ ਸਵਾਲ ਇਹ ਹੈ, ਸੰਤ ਸਮਾਜ, ਮਹੰਤ ਨੇ ਜਿਹੜੇ, ਜਿਹੜੀਆਂ ਮੰਡਲੀਆਂ ਨੇ, ਉਹ ਕੀ ਚਾਹੁੰਦੀਆਂ ਨੇ, ਇਹਦਾ ਹੱਲ ਕਿੱਦਾਂ ਨਿਕਲੇਗਾ? ਜੋ ਇਹ ਹੋ ਗਿਆ ਉਸ ਨੂੰ ਤੇ ਅਸੀਂ ਨਹੀਂ ਦੁਬਾਰਾ ਠੀਕ ਕਰ ਸਕਦੇ, ਆਉਣ ਵਾਲੇ ਸਮੇਂ ਲਈ ਕੀ ਕੁਝ ਇੰਤਜ਼ਾਮਾਤ ਹੋਣੇ ਚਾਹੀਦੇ ਹੈ, ਹੱਲ ਕੀ ਹੋਏਗਾ ਇਸ ਚੀਜ਼ ਦਾ, ਅ, ਕਿਸ ਤਰੀਕੇ ਨਾਲ ਹੋਣੇ ਜਿਹੜੇ ਸੁਧਾਰ ਆਪਾਂ ਕਰਨੇ ਆ?
ਦੱਸਾਂ ਕੀ ਹੈ ਜੀ, ਸਭ ਤੋਂ ਪਹਿਲੋਂ ਵੇਖੋ ਜੀ, ਲੱਖਾਂ ਹਜ਼ਾਰਾਂ ਕਰੋੜਾਂ ਸਨਾਤਨੀਆਂ ਦੀ ਸ਼੍ਰੀ ਦੁਰਗਿਆਣਾ ਤੀਰਥ ਤੇ ਆਸਥਾ ਹੈਗੀ ਆ। ਉੱਥੇ ਆ ਕੇ ਇਸ਼ਨਾਨ ਵੀ ਕਰਦੇ ਨੇ, ਮਗਰ ਚੂਲਾ ਸਾਹਿਬ ਵੀ ਲੈਂਦੇ ਨੇ, ਕਈ ਸਨਾਤਨੀ ਆਪਣੇ ਘਰ ਜਲ ਵੀ ਲੈ ਕੇ ਜਾਂਦੇ ਨੇ। ਇਸ ਕਰਕੇ ਜਿਹੜੇ ਸਰੋਵਰ ਦੀ ਸ਼ੁੱਧੀਕਰਨ ਹੋਣਾ ਜ਼ਰੂਰੀ ਆ, ਉਹਦੀ ਕਾਰ ਸੇਵਾ ਹੋਵੇ, ਉਹਦਾ ਮੰਤਰ ਜਾਪਣ ਦੇ ਨਾਲ ਸ਼ੁੱਧੀਕਰਨ ਹੋਵੇ ਤੇ ਫਿਰ ਸਰੋਵਰ ਦੇ ਵਿੱਚ ਜਿੱਦਾਂ ਪਹਿਲੋਂ ਤੀਰਥਾਂ ਤੋਂ ਜਲ ਲਿਆ ਕੇ ਪਾਇਆ ਸੀ, ਉੱਦਾਂ ਹੀ ਜਲ ਪਾਇਆ ਜਾਵੇ ਤੇ ਫਿਰ ਇਸ ਚੀਜ਼ ਨੂੰ ਵਰਤਿਆ ਜਾਵੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀਆਂ ਦੀਆਂ ਘਟਨਾਵਾਂ ਨਾ ਵਾਪਰਨ, ਉਸ ਨੂੰ ਲੈ ਕੇ?
ਹਾਂ, ਮੈਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦਾ ਆ ਕਿ ਨਿੱਤ ਰੋਜ਼ ਸ਼੍ਰੀ ਦੁਰਗਿਆਣਾ ਤੀਰਥ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਆ, ਇਸ ਨਾਲ ਕਮੇਟੀ ਬਣਾਈ ਜਾਵੇ ਦੁਰਗਿਆਣਾ ਤੀਰਥ ਦੇ। ਹਰ ਇੱਕ ਕਮੇਟੀ ਜਿਹੜੀ ਹੈਗੀ ਆ, ਹਰ ਇੱਕ ਬੇਅਦਬੀ ਨਾਲ ਪੱਲਾ ਝਾੜ ਜਾਂਦੀ ਆ ਕਿ ਅਸੀਂ ਕਾਰਵਾਈ ਨਹੀਂ ਕਰਾਣੀ। ਜਦੋਂ ਆਪਣੀ ਨਿੱਜੀ ਲੜਾਈ ਆਉਂਦੀ ਆ ਤੇ ਉਦੋਂ ਇੱਕ ਦੂਜੇ ਦੇ ਖਿਲਾਫ ਕੰਪਲੇਂਟਾਂ ਵੀ ਚੱਲ ਪੈਂਦੀਆਂ ਆ, ਉਹਨਾਂ ਦੇ ਕਾਰਵਾਈ ਵਾਸਤੇ ਵੀ ਭੱਜ ਦੌੜ ਕੀਤੀ ਜਾਂਦੀ ਆ। ਜਿੱਦਾਂ ਅੱਜ ਭੈਣ ਲక్ష్ਮੀ ਕਾਂਤ ਚਾਵਲਾ ਨੇ ਆਪਣਾ ਗਲਤੀਆਂ ਛਪਾਉਣ ਦੀ ਖਾਤਰ ਮੀਡੀਆ ਤੇ ਸੰਤਾਂ ਤੇ ਉਂਗਲ ਚੁੱਕੀ ਆ, ਇਹ ਨਿੰਦਣੇ ਯੋਗ ਆ। ਇਸ ਚੀਜ਼ ਦੀ ਭੈਣ ਜੀ ਲక్ష్ਮੀ ਕਾਂਤ ਚਾਵਲਾ ਨੂੰ ਮਾਫੀ ਮੰਗਣੀ ਚਾਹੀਦੀ ਆ।
ਬਹੁਤ ਬਹੁਤ ਧੰਨਵਾਦ ਮਹਾਰਾਜ ਆਪਣਾ ਸਮਾਂ ਦੇਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਬਿਲਕੁਲ ਇਹ ਸਨ ਅਮ, ਮਹਾਰਾਜ ਅਸ਼ਨੀਲ ਜੀ, ਜਿਨ੍ਹਾਂ ਨੇ ਕਿ ਸਵਾਲ ਵੀ ਚੱਕਿਆ ਤੇ ਇਹ ਵੀ ਕਿਹਾ ਕਿ ਕਿਤੇ ਨਾ ਕਿਤੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਇਸ ਦੇ ਜਵਾਬ ਤੇ ਦੇਣੇ ਪੈਣਗੇ। ਪੱਲਾ ਨਹੀਂ ਝਾੜਿਆ ਜਾ ਸਕਦਾ ਕਿਉਂਕਿ ਲੜੀ ਹੈ ਬੇਅਦਬੀਆਂ ਦੀ, ਇਹਨਾਂ ਮਸਲਿਆਂ ਦੀ, ਇਹਨਾਂ ਵਿਵਾਦਾਂ ਦੀ। ਤੇ ਜਦੋਂ ਵੀਡੀਓ ਵਾਇਰਲ ਹੁੰਦੀਆਂ ਨੇ, ਸਿਰਫ ਅੰਮ੍ਰਿਤਸਰ 'ਚ ਨਹੀਂ ਰਹਿੰਦੀ, ਪੂਰੀ ਦੁਨੀਆ 'ਚ ਜਾਂਦੀ ਹੈ। ਤੇ ਪੂਰੀ ਦੁਨੀਆ ਦੇ ਵਿੱਚ ਅਸੀਂ ਕੀ ਸੰਦੇਸ਼ ਦਿੰਦੇ ਹਾਂ ਆਪਣੇ ਸਮਾਜ ਵੱਲੋਂ, ਕੀ ਕੋਈ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੁੰਦਾ ਜਦੋਂ ਲੋਕ ਉਂਗਲ ਖੜੀ ਕਰ ਦਿੰਦੇ ਆ। ਲੰਗੂਰ ਮੇਲਾ ਚੱਲ ਰਿਹਾ, ਨਵਰਾਤਰੇ ਚੱਲ ਰਹੇ ਨੇ, ਸਮਾਪਤੀ ਜਦੋਂ ਹੋਏਗੀ ਉਸ ਤੋਂ ਬਾਅਦ ਕਿਸ ਤਰੀਕੇ ਦੇ ਪ੍ਰਬੰਧ ਹੋਣਗੇ? ਫੈਸਟੀਵਲ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ, ਅੱਗੇ ਦੀਵਾਲੀ ਹੋਣੀ ਹੈ, ਅੱਗੇ ਹੋਰ ਬਹੁਤ ਵੱਡੇ ਵੱਡੇ ਤਿਉਹਾਰ ਆ ਰਹੇ ਨੇ ਹਿੰਦੂਆਂ ਦੇ। ਸੋ ਕਿਸ ਤਰੀਕੇ ਦੇ ਪ੍ਰਬੰਧ ਉੱਥੇ ਹੋਣਗੇ, ਕੀ ਕੋਈ ਤਸਵੀਰਾਂ ਸਾਹਮਣੇ ਆਉਣਗੀਆਂ, ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਲੇਕਿਨ ਫਿਲਹਾਲ ਕਿਸ ਤਰੀਕੇ ਨਾਲ ਸ਼ੁੱਧੀਕਰਨ ਹੁੰਦਾ ਸਰੋਵਰ ਦਾ, ਕਮੇਟੀ ਕੋਈ ਫੈਸਲਾ ਲੈਂਦੀ ਹੈ ਜਾਂ ਨਹੀਂ, ਇਹ ਵੀ ਸੋਚਣ ਵਾਲਾ ਵਿਸ਼ਾ। ਇਸ ਤੇ ਵੀ ਸਵਾਲੀਆ ਨਿਸ਼ਾਨ ਹੈ। ਜ਼ਰੂਰ ਤੁਹਾਡੇ ਤੱਕ ਇਹ ਵੀ ਤਸਵੀਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਜੋ ਕੁਝ ਵੀ ਉੱਥੋਂ ਨਿਕਲ ਕੇ ਸਾਹਮਣੇ ਆਉਣਗੀਆਂ। ਤੁਸੀਂ ਜੁੜੇ ਰਹੋ Live Bharat ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।